ਸਤਿ ਸ਼੍ਰੀ ਅਕਾਲ ਦੋਸਤੋ, ਮਸਤ ਮਲੰਗ ਪੇਜ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਅਸੀਂ ਸਾਡੇ ਪਿੰਡ ਦੇ ਬਜ਼ੁਰਗ ਬਾਬਾ ਹਰਨੇਕ ਸਿੰਘ ਜੀ ਪੇਂਟਰ ਦੀ ਵੀਡੀਓ ਪਾਈ ਸੀ, ਜੋ ਕਿ ਕਿਸੇ ਦੁਕਾਨ ਦੇ ਉੱਤੇ ਲਿਖ ਰਹੇ ਸੀ। ਪਰ ਤੁਹਾਨੂੰ ਦੱਸਿਆ ਸੀ ਇਹ ਲਿਖਣ ਦੇ ਨਾਲ ਨਾਲ ਇਹ ਤਸਵੀਰਾਂ ਵੀ ਬਣਾਉਂਦੇ ਆ। ਆਹ ਦੇਖੋ, ਬਾਬਾ ਹਰਨੇਕ ਸਿੰਘ ਤੇ ਉਹਨਾਂ ਦੇ ਸਾਥੀ ਵੱਲੋਂ ਬਾਬਾ ਸ਼ੇਖ ਫਰੀਦ ਜੀ ਦੀ ਤਸਵੀਰ ਬਣਾਈ, ਜਿਸ ਨੂੰ ਕਿ ਬਹੁਤ ਸੋਹਣੇ ਸੁਚੱਜੇ ਢੰਗ ਨਾਲ, ਮਤਲਬ ਸ਼ੌਂਕ ਦੇ ਨਾਲ ਪੂਰਾ ਮਨੋਂ ਤਣੋਂ ਬਣਾਈ ਹੈ। ਤੇ ਆਹ ਬਾਬਾ ਜੀ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਹੋਰ ਬਾਬਾ ਜੀ ਠੀਕ ਹੋ?
ਹਾਂ ਹਾਂ,
ਤੇ ਬਾਬਾ ਜੀ, ਤੁਹਾਡੀ ਵੀਡੀਓ ਪਾਈ ਸੀ ਪਹਿਲਾਂ ਆਪਾਂ, ਤੇ ਉਹ ਦਰਸ਼ਕਾਂ ਨੇ ਮੰਨ ਲਾ ਬਹੁਤ ਜ਼ਿਆਦਾ ਪਸੰਦ ਕੀਤੀ, ਤੇ ਉਹ ਕਹਿੰਦੇ ਵੀ ਬਾਬਾ ਜੀ ਨੇ ਸਾਨੂੰ ਵੀ ਗੱਲ ਦੁਬਾਰੇ ਵੀ ਉਹਨਾਂ ਦੀ ਵੀਡੀਓ ਪਕਾਓ ਤੇ ਜਿਹੜੇ ਬਾਬੇ ਦੀਆਂ ਤਸਵੀਰਾਂ ਬਣਾਈਆਂ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਬਾ ਜੀ, ਇੱਥੇ ਇੱਕ ਤਸਵੀਰ ਇੱਕ ਬਣਾਈ, ਇੱਕ ਹੋਰ ਵੀ ਤਸਵੀਰਾਂ ਬਣਾਈਆਂ, ਤੇ ਕਿਹੜੇ ਪਾਸੇ ਬਣਾਈਆਂ ਬਾਬਾ?
ਹੋਰ ਵੀ ਬਣਾਏ ਜੀ ਪੰਜ ਇੱਧਰ ਆਪਣੇ ਚਾਰੇ ਪਾਸੇ ਚਾਰ ਦੀਵਾਰ।
ਸਾਨੂੰ ਫਿਰ ਬਾਬਾ ਫਿਰ ਐਂ ਕਰੋ, ਸਾਡੇ ਤਾਂ ਦਰਸ਼ਕਾਂ ਨੂੰ ਸਾਰੀਆਂ ਤਸਵੀਰਾਂ ਦਿਖਾਓ, ਆਜੋ ਫਿਰ ਮਾੜਾ ਜਿਹਾ।
ਹਾਂ ਚਲੋ
ਆਹ ਦੇਖੋ ਦੋਸਤੋ, ਇਹ ਆ ਮਤਲਬ ਸਰਬ ਸਾਂਝਾ ਸ਼ਮਸ਼ਾਨ ਘਾਟ ਮਹਿਰਾਜ, ਜਿੱਥੇ ਕਿ ਬਾਬਾ ਹਰਨੇਕ ਸਿੰਘ ਜੀ ਨੇ ਬਹੁਤ ਸੋਹਣੀਆਂ ਤਸਵੀਰਾਂ ਬਣਾਈਆਂ। ਇਹ ਬਾਬਾ ਜੀ ਤਸਵੀਰ ਮੰਨ ਲਾ ਜਦੋਂ ਬੰਦੇ ਦੀ ਲਾਸ਼ ਨੂੰ ਚਾਰ ਜਣੇ ਕਾਹਨਾ ਲਾ ਕੇ ਲਈ ਆਉਂਦੇ ਹਨ ਜੀ। ਤੇ ਇੱਧਰ ਨਾਲ ਨਾਲ ਬਾਬੇ ਨੇ ਗੁਰਬਾਣੀ ਦੇ ਸ਼ਬਦ ਜੋ ਕਿ ਅੱਖਰਾਂ ਵਿੱਚ ਪਰੋਏ ਆ। ਆਹ ਦੇਖੋ ਦੋਸਤੋ, ਹੁਣ ਅੰਦਰ ਕੰਧ ਦੀ ਅੰਦਰਲੀ ਸਾਈਡ ਬਾਬਾ ਜੀ ਵੱਲੋਂ ਬਣਾਈਆਂ ਹੋਈਆਂ ਤਸਵੀਰਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਆਇਓ ਬਾਬਾ ਜੀ।
ਚਲੋ
ਆਹ ਦੇਖੋ ਜੀ, ਆਹ ਤਸਵੀਰ ਦੇਖੋ, ਬਹੁਤ ਹੀ ਬਾਬੇ ਦੇ ਹੱਥਾਂ ਦੇ ਵਿੱਚ ਮਤਲਬ ਕਿ ਇੱਕ ਜਾਦੂ ਹੈ। ਤੇ ਬਾਬਾ ਜੀ ਜੋ ਵੀ ਤਸਵੀਰ ਨੂੰ ਮਤਲਬ ਕਿ ਦੇਖ ਲੈਂਦੇ ਇੱਕ ਵਾਰੀ, ਉਹਨੂੰ ਹੂਬ ਦਾ ਹੂਬ ਜਮਾ ਉਵੇਂ ਬਣਾ ਦਿੰਦੇ ਆ। ਲਓ ਜੀ, ਇੱਕ ਆਹ ਤਸਵੀਰ ਬਣਾਈ ਆ ਭਗਤ ਨਾਮਦੇਵ ਜੀ। ਬਹੁਤ ਮਤਲਬ ਕਿ ਹੱਥਾਂ 'ਚ ਬਾਕਮਾਲ ਜਾਦੂ ਹੈ। ਆਇਓ ਬਾਬਾ, ਅੱਗੇ ਵੀ ਦਿਖਾ ਦਿਓ।
ਚਲੋ।
ਆਹ ਦੇਖੋ ਦੋਸਤੋ, ਇਹ ਅੰਤ ਦਾ ਸਮਾਂ। ਆਹ ਬਾਬਾ ਵੱਲੋਂ ਬਣਾਈ ਹੋਈ ਤਸਵੀਰ ਤੇ ਨਾਲ ਇਹਦੇ ਬਾਈ ਗਿੱਲ ਜੈਲੀ ਪੇਂਟਰ ਨਾਲ ਸਹਿਯੋਗੀ ਆ ਬਾਈ ਬਾਬਾ ਜੀ ਦੇ। ਤੇ ਆਹ ਦੇਖੋ ਕਾ ਬਹੁਤ ਸੋਹਣੀ ਤਸਵੀਰ ਆ, ਇਹ ਵੀ ਅੰਤ ਦੇ ਸਮੇਂ ਦੀ ਹੈ। ਵੀ ਜਦੋਂ ਬੰਦਾ ਆਹ ਦੇਖੋ ਉਹਦੇ ਮਤਲਬ ਕਿ ਇਹਦਾ ਅੰਤ ਆ ਗਿਆ ਤੇ ਨਾਲ ਇਹਦੇ ਘਰ ਵਾਲੀ।
ਆਵੇ ਅੰਤ ਵੇਲਾ ਜੀ, ਮਤਲਬ ਕਿ ਅੰਤ ਦਾ ਸਮਾਂ। ਇਹ ਦੂਰਾ ਦੇਖੋ ਦੀ ਜੁੰਨੀ ਗੁਰਬਾਣੀ ਮੁਤਾਬਕ। ਅੱਗੇ ਆ ਗਿਆ ਜੀ, ਇਹ ਵੀ ਅੰਤ ਦੇ ਸਮੇਂ ਦੀ ਹੈ। ਆਵੇ ਪ੍ਰੇਤ ਜੁੰਨੀ, ਗੁਰਮੁਖ ਜਨਮ ਸਵਾਰਿਆ ਦਰਗਾਹ ਚੱਲਿਆ। ਇਹ ਵੀ ਦੇਖੋ ਆਹ ਤਸਵੀਰ ਤੁਸੀਂ ਐਂ ਦੇਖੋ ਜਮਾਂ ਵੀ, ਮਤਲਬ ਕਿ ਐਂ ਲੱਗਦਾ ਵੀ ਮਤਲਬ ਕਿ ਇੱਕ ਰੀਅਲਟੀ ਰੀਅਲਟੀ ਲੱਗ ਰਹੀ ਹੈ ਤਸਵੀਰ ਦੇ ਵਿੱਚ, ਜਿਵੇਂ ਐਂ ਮਤਲਬ ਤਸਵੀਰਾਂ ਦੇ ਵਿੱਚ ਜਾਨ ਪਾਈ ਪਈ ਹੈ। ਆਹ ਦੇਖੋ ਜਿਵੇਂ ਨਾਮ ਜਪਣ ਦਾ ਵੇਲਾ। ਆਹ ਦੇਖੋ ਤਸਵੀਰ ਬਾਈ, ਮੰਨ ਲਓ ਬਾਬਾ ਜੀ ਚ ਪੂਰੀ ਮੈਂ ਕਹਿੰਦਾ ਕਲਾ, ਬਾਬੇ ਦੀ ਕਿਰਪਾ ਫੁੱਲ ਹੈ। ਮੈਂ ਪੂਰੀ ਸੋਹਣੀ ਤੇ ਮੈਂ ਲਾ ਲਾ ਕੇ ਵੀ ਪੂਰੀ ਰੀਝ ਨਾਲ ਬਣਾ ਪੇਂਟ ਬਣਾਈ ਹੋਈ ਹੈ। ਇਹ ਹੁੰਦੀ ਹੈ ਕਲਾਕਾਰੀ। ਆਹ ਦੇਖੋ ਜੀ, ਮੈਂ ਕਿਹਾ ਬਾਬਾ ਜੀ ਤਸਵੀਰਾਂ ਬਣਾਉਂਦੇ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਚਾਲੀ ਸਾਲ ਹੋ ਗਏ, ਚਾਲੀ ਸਾਲ।
ਹੈ ਜੀ, ਚਾਲੀ ਸਾਲ ਹੋ ਗਏ ਹਨਾ। ਚਾਲੀ ਸਾਲ ਹੋ ਗਏ ਦੋਸਤੋ ਬਾਬੇ ਨੂੰ। ਨਾਲ ਲਿਖਣ ਦੇ ਨਾਲ ਨਾਲ ਇਹ ਤਸਵੀਰਾਂ ਬਣਾਉਂਦੇ ਆ, ਨਾਲ ਬਾਬੇ ਦੇ ਸਹਿਯੋਗੀ ਵੀ ਪੂਰਾ ਸਾਥ ਦਿੰਦੇ ਆ ਤੇ ਬਾਬੇ ਦੇ ਸ਼ਾਗਿਰਦ ਵੀ ਬਹੁਤ ਆ ਜੀ। ਨਾਲ ਆ ਦੇਖੋ ਬਾਬੇ ਦੀ ਕਲਮ ਵੀ ਦੇਖੋ, ਜਿਵੇਂ ਕਿ ਕਿਤਾਬ ਦੇ ਵਿੱਚੋਂ ਚੱਕ ਕੇ ਅੱਖਰ ਇੱਥੇ ਰੱਖ ਦਿੱਤੇ ਹੁਣ। ਬਹੁਤ ਜ਼ਿਆਦੇ ਕਲਾ ਬਾਪੂ ਜੀ ਵਿੱਚ, ਮੁਰਦਿਆਂ ਦੇ ਸੁਪਨਿਆਂ ਦਾ ਸੰਸਾਰ। ਆਹ ਦੇਖੋ ਜੀ, ਨਾਲ ਨਾਲ ਸ਼ਬਦ ਲਿਖਿਆ ਬਾਬਾ ਜੀ ਦੇ ਤੇ ਨਾਲ ਤਸਵੀਰਾਂ। ਆਹ ਦੇਖੋ, ਆਹ ਤਸਵੀਰ ਤਾਂ ਉਸ ਤੋਂ ਬਹੁਤ ਸੋਹਣੀ ਤਸਵੀਰ ਆ। ਆਹ ਦੇਖੋ ਬਚਪਨ, ਬਚਪਨ ਤੋਂ ਬਾਅਦ ਆ ਗਈ ਜਵਾਨੀ। ਪਹਿਲਾਂ ਬਚਪਨ, ਬਚਪਨ ਤੋਂ ਜਵਾਨੀ ਤੇ ਜਵਾਨੀ ਤੋਂ ਬੁਢਾਪਾ।
ਬਹੁਤ ਕੁਛ ਸਿਖਾਉਂਦੀ ਹੈ ਤਸਵੀਰ ਇਹ। ਇਹ ਤਸਵੀਰ ਦੇ ਵਿੱਚ ਬੰਦੇ ਦੀ ਅਸਲੀ ਜੀਵਨੀ ਹੈ ਵੀ ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪਾ, ਮਤਲਬ ਕਿ ਹੈ ਵੀ ਕੀ ਜੀਵਨ ਆ ਬੰਦੇ ਦਾ। ਆਹ ਦੇਖੋ ਦੋਸਤੋ, ਬਾਬਾ ਹਰਨੇਕ ਸਿੰਘ ਜੀ ਦੁਆਰਾ ਬਣਾਈਆਂ ਹੋਈਆਂ ਪੇਂਟਿੰਗਾਂ ਦਿਖਾਈਆਂ, ਤੇ ਬਾਕੀ ਪਿੰਡ ਦੇ ਵਿੱਚ ਇਹਨਾਂ ਦੇ ਹੋਰ ਬਹੁਤ ਹੋਰ ਬਹੁਤ ਥਾਵਾਂ ਮਤਲਬ ਪੇਂਟ ਜਾਂ ਹੋਰ ਬਾਕੀ ਆਸੇ-ਪਾਸੇ ਦੇ ਪਿੰਡਾਂ ਵਿੱਚ ਵੀ ਪੇਂਟ ਤੇ ਬਹੁਤ ਲਿਖਣ ਦਾ ਕੰਮ ਬਾਬਾ ਕਰਦੇ ਰਹਿੰਦੇ ਆ। ਤੇ ਬਾਬਾ ਜੀ, ਥੋੜਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਉਣਹੱਤਰ ਸਤਵੰਜਾ ਅੱਠ ਸੌ ਉਨਾਸੀ।
ਹਾਂਜੀ, ਦੁਬਾਰਾ ਫਿਰ ਬੋਲੋ ਬਾਬਾ।
ਅਠਾਨਵੇਂ ਸੱਤ ਸੌ ਉਣਹੱਤਰ ਸਤਵੰਜਾ ਅੱਠ ਸੌ ਉਨਾਸੀ।
ਹਾਂਜੀ, ਇਹ ਜੀ ਹਰਨੇਕ ਸਿੰਘ ਪੇਂਟਰ ਦਾ ਨੰਬਰ ਹੈ ਜੀ। ਤੇ ਬਾਕੀ ਇਹਨਾਂ ਦੇ ਇੱਕ ਆਹ ਸ਼ਾਗਿਰਦ ਆ ਤੇ ਨਾਲ ਸਾਥੀ ਲਾ ਲਓ, ਇਹ ਬਾਈ ਨੂੰ ਵੀ ਮੰਨ ਲਓ ਵੀਹ ਸਾਲ ਹੋ ਗਏ ਬਾਬਾ ਜੀ ਨਾਲ ਜੈਲੀ ਪੇਂਟਰ ਨੂੰ ਕੰਮ ਕਰਦਿਆਂ ਨੂੰ। ਤੇ ਬਾਈ ਤੁਹਾਡਾ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਸੌ ਚੁਰੰਜਾ ਪੱਚੀ ਸੱਤ ਸੌ ਸੱਤਰ।
ਹਾਂਜੀ, ਦੁਬਾਰੇ ਫੇਰ ਬੋਲੋ ਬਾਈ।
ਅਠਾਨਵੇਂ ਇੱਕ ਸੌ ਚੁਰੰਜਾ ਪੱਚੀ ਸੱਤ ਸੌ ਸੱਤਰ।
ਹਾਂਜੀ, ਹਾਂ, ਕਿਸੇ ਵੀ ਭਰਾ ਨੇ, ਵੀਰ ਨੇ ਮਤਲਬ ਕਿ ਕੋਈ ਵੀ ਆਪਣੇ ਬਜ਼ੁਰਗਾਂ ਦੀ ਜਾਂ ਕੋਈ ਆਪਣੀ ਕੋਈ ਯਾਦਗਾਰ ਤਸਵੀਰ ਬਣਾਉਣੀ ਹੋਵੇ ਤਾਂ ਆਹ ਨੰਬਰਾਂ 'ਤੇ ਸੰਪਰਕ ਕਰੋ। ਇਹ ਬਾਬਾ ਜੀ ਤੇ ਬਾਬਾ ਜੀ ਦੇ ਨਾਲ ਸਾਥੀ ਉਹਦੀ ਤੁਹਾਨੂੰ ਨਾਲ ਉਹਨਾਂ ਨਾਲ ਸੰਪਰਕ ਕਰੋ, ਉਹ ਤੁਹਾਨੂੰ ਮਿਲਣਗੇ ਤੇ ਤੁਹਾਡੀ ਜੋ ਤੁਹਾਡੇ ਮਨ ਦੀ ਇੱਛਾ ਉਹੋ ਜਿਹੀ ਤਸਵੀਰ ਬਣਾ ਲਓ, ਜਿਹੋ ਜਿਹਾ ਕੁਛ ਮਰਜ਼ੀ ਲਿਖਾ ਲਓ, ਤੇ ਬਾਬਾ ਜੀ ਤੁਹਾਡਾ ਮਨ ਤੇ ਤੁਹਾਡੀ ਰੂਹ ਖੁਸ਼ ਕਰਨਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ, ਨਾਲੇ ਆਪਣੇ ਪੇਜ ਨੂੰ ਫੋਲੋ ਕਰੋ ਤੇ ਨਵੀਆਂ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੋ।